ਸਿਵਲ ਹਸਪਤਾਲ ਬਰਨਾਲਾ ਦੀ ਐਮਰਜੈਂਸੀ ਵਿੱਚ ਡਿਊਟੀ ਤੇ ਤਾਇਨਾਤ ਸੋਮਵਾਰ ਨੂੰ ਇੱਕ ਡਾਕਟਰ ਦੇ ਨਾਲ ਹੱਥੋਂ-ਪਾਈ ਕਰਨ ਅਤੇ ਗਾਲੀ ਗਲੋਚ ਕਰਨ ਤੋਂ ਨਾਰਾਜ਼ ਡਾਕਟਰਾਂ ਨੇ ਰੋਸ ਵਜੋਂ ਸਿਵਲ ਹਸਪਤਾਲ ਦੇ ਪਾਰਕ ਵਿੱਚ ਧਰਨਾ ਦੇ ਕੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਬਰਨਾਲਾ ਪੁਲਿਸ ਵੱਲੋਂ ਮੌਕੇ ਤੇ ਪੁੱਜੇ ਸੀਆਈਏ ਇੰਚਾਰਜ ਬਲਜੀਤ ਸਿੰਘ ਨੇ ਡਾਕਟਰਾਂ ਨੂੰ ਇਨਸਾਫ ਦਾ ਭਰੋਸਾ ਦਿੱਤਾ, ਪਰੰਤੂ ਦੂਜੇ ਪਾਸੇ ਡਾਕਟਰਾਂ ਦੀ ਹੜਤਾਲ ਦੇ ਕਾਰਨ ਦਵਾਈ ਲੈਣ ਵਾਲੇ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਡਾਕਟਰ ਸਾਹਿਬ, ਹਸਪਤਾਲ ਦੇ ਸਾਰੇ ਜਿਹੜੇ ਡਾਕਟਰ ਹੈਗੇ ਨੇ ਸਾਰੇ ਸਟ੍ਰਾਈਕ ਤੇ ਬੈਠੇ ਨੇ ਬਾਹਰ ਪਾਰਕ ਦੇ ਵਿੱਚ, ਕੀ ਮਾਮਲਾ ਹੈ ਸਾਰਾ, ਕੀ ਕਹਿਣਾ ਚਾਹੋਗੇ?
ਇਹ ਕੱਲ੍ਹ ਰਾਤ ਕੋਈ ਪੇਸ਼ੈਂਟ ਆਇਆ, ਉਹਦੇ ਰਿਲੇਟਿਵ ਨੇ ਸਾਡੇ ਡਾਕਟਰ ਸਾਹਿਬ ਆਏ ਜਿਹੜੇ ਔਨ ਡਿਊਟੀ ਸੀ ਡਾਕਟਰ ਗਗਨ, ਉਹਨਾਂ ਨਾਲ ਬਹੁਤ ਮਿਸਬਿਹੇਵ ਕੀਤਾ, ਉਹਨਾਂ ਦੀ ਮੈਨ ਹੈਂਡਲਿੰਗ ਕੀਤੀ, ਉਹਨਾਂ ਨੂੰ ਧਮਕੀਆਂ ਦਿੱਤੀਆਂ, ਬਹੁਤ ਬੁਰਾ ਵਰਤਾਓ ਕੀਤਾ। ਉਸ ਦੀ ਪ੍ਰੋਟੈਸਟ ਦੇ ਵਿੱਚ ਸਾਰੇ ਡਾਕਟਰ ਸਾਹਿਬਾਨ ਬੈਠੇ ਨੇ ਵੀ ਉਹਨਾਂ ਬੰਦਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪੁਲਿਸ ਦਾ ਕੀ ਰੁਖ ਹੈਗਾ ਇਸ ਮਾਮਲੇ ਵਿੱਚ? ਤੁਸੀਂ ਇਨਫੋਰਮ ਕੀਤਾ ਹੋਵੇਗਾ ਹੁਣ?
ਪੁਲਿਸ ਨੇ ਅਸੀਂ ਇਨਫੋਰਮ ਕਰ ਦਿੱਤਾ, ਪੁਲਿਸ ਆਪਣਾ ਕਾਰਵਾਈ ਕਰ ਰਹੀ ਹੈ।
ਲੋਕ ਬੜੇ ਪਰੇਸ਼ਾਨ ਹੋ ਰਹੇ ਨੇ ਜੀ।
ਹਾਂ, ਲੋਕ ਪਰੇਸ਼ਾਨ ਹੋ ਰਹੇ ਹੈ, ਪਰ ਉਹ
ਲੋਕਾਂ ਦਾ ਕਹਿਣਾ ਸਟ੍ਰਾਈਕ ਦੇ ਮਾਮਲੇ 'ਚ ਕਿ ਡਾਕਟਰਾਂ ਤੇ ਹਮਲਾ ਕਰਨਾ ਵੀ ਗਲਤ ਗੱਲ ਹੈ, ਪਰੰਤੂ ਕੁਝ ਕੁ ਡਾਕਟਰ ਜੇ ਔਨ ਡਿਊਟੀ ਬੈਠਣ ਤਾਂ ਲੋਕ ਬੜੇ ਪਰੇਸ਼ਾਨ ਹੋ ਰਹੇ।
ਦੇਖੋ, ਮਰੀਜ਼ਾਂ ਦੀ ਗੱਲ ਬਿਲਕੁਲ ਠੀਕ ਹੈ, ਹਰਾਸਮੈਂਟ ਹੋ ਰਹੀ ਹੈ, ਪਰ ਡਾਕਟਰਸ ਵੀ ਆਪਣੀ ਜਗ੍ਹਾ 'ਤੇ ਠੀਕ ਨੇ। ਇਸ ਤਰ੍ਹਾਂ ਦੇ ਇਨਸਿਕਿਉਰ ਐਨਵਾਇਰਮੈਂਟ 'ਚ ਡਿਊਟੀ ਕਰਨੀ ਬੜੀ ਔਖੀ ਹੈ, ਤੋ ਡਾਕਟਰ ਨੂੰ ਵੀ ਅਸੀਂ ਕੁਛ ਕਹਿ ਨਹੀਂ ਸਕਦੇ। ਉਹ ਜਸਟ ਪ੍ਰੋਟੈਸਟ ਕਰ ਰਹੇ ਨੇ ਵੀ ਜਿਹੜੇ ਬੰਦਿਆਂ ਨੇ ਇਸ ਤਰ੍ਹਾਂ ਦਾ ਬਿਹੇਵ ਕੀਤਾ ਉਹਨਾਂ ਦੇ ਅਗੇਂਸਟ ਕਾਰਵਾਈ ਹੋਵੇ। ਤਾਂ ਡਾਕਟਰ ਤਾਂ ਡਿਊਟੀ 'ਤੇ ਆਉਣ ਨੂੰ ਤਿਆਰ ਬੈਠੇ ਆ, ਉਹ ਨਹੀਂ ਚਾਹੁੰਦੇ ਮਰੀਜ਼ ਹਰਾਸ ਹੋਣ, ਪਰ ਉਹਨਾਂ ਦੀ ਆਪਦੀ ਮਜਬੂਰੀ ਆ, ਇਨਸਿਕਿਉਰਿਟੀ ਦੇ ਵਿੱਚ ਕੰਮ ਕਰਨਾ ਤਾਂ ਮੁਸ਼ਕਿਲ ਹੈ।
ਇੱਦਾਂ ਦੀਆਂ ਸਰ ਘਟਨਾਵਾਂ ਅਕਸਰ ਵਾਪਰਦੀਆਂ ਨੇ, ਤੁਹਾਡੇ ਵੱਲੋਂ ਕੋਈ ਪੱਕੇ ਤੌਰ ਤੇ ਸਿਕਿਉਰਿਟੀ ਦੀ ਖਾਤਰ ਕੋਈ ਉੱਚ ਪੁਲਿਸ ਅਧਿਕਾਰੀਆਂ ਨੂੰ ਕਦੇ ਲਿਖਿਆ ਗਿਆ ਹੋਵੇ?
ਹਾਂਜੀ ਹਾਂ, ਹਸਪੀਟਲ ਦੇ ਵਿੱਚ ਇੱਕ ਪੁਲਿਸ ਪਿਕਟ ਵਾਸਤੇ ਅਸੀਂ ਕਈ ਵਾਰ ਰਿਕੁਐਸਟ ਹਾਇਰ ਅਥਾਰਟੀ ਨੂੰ ਕੀਤੀ ਹੈ, ਪਰ ਹਜੇ ਤੱਕ ਉਸ ਸੰਬੰਧੀ ਕੋਈ ਕਾਰਵਾਈ ਹੋਈ ਨਹੀਂ।
ਪ੍ਰੋਟੈਸਟ ਦਾ ਕਾਰਨ ਜੀ ਇਹ ਹੈ, ਕਿਸੇ ਅਨਨੋਨ ਬੰਦੇ ਐਮਰਜੈਂਸੀ 'ਚ ਘੁਸ ਆਏ, ਠੀਕ ਹੈ, ਉਹਨਾਂ ਦਾ ਮਤਲਬ ਪੇਸ਼ੈਂਟ ਚੈੱਕ ਕਰਤਾ ਗਿਆ ਡਾਕਟਰ ਵੱਲੋਂ, ਠੀਕ ਹੈ, ਪੇਸ਼ੈਂਟ ਬਿਲਕੁਲ ਠੀਕ ਸੀਗਾ, ਉਹਨੂੰ ਦਵਾਈ ਦਿੱਤੀ ਗਈ, ਪਰ ਉਹਨਾਂ ਨੇ ਡਾਕਟਰ ਸਾਹਿਬ ਨਾਲ ਮਤਲਬ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਠੀਕ ਹੈ। ਉੱਥੇ ਹੋਰ ਵੀ ਕੋਈ ਸੀਰੀਅਸ ਮਰੀਜ਼ ਸੀਗੇ, ਉਹ ਪੇਸ਼ੈਂਟ ਉਸ ਟਾਈਮ ਇੰਨਾ ਸੀਰੀਅਸ ਨਹੀਂ ਸੀ ਉਹਨਾਂ ਦਾ, ਪੇਸ਼ੈਂਟ ਇਕੱਲਾ ਘਬਰਾਹਟ ਦਾ ਮਰੀਜ਼ ਸੀਗਾ। ਡਾਕਟਰ ਸਾਹਿਬ ਨੇ ਕਿਹਾ ਤੁਸੀਂ ਰੁਕ ਜਾਓ, ਕੋਈ ਗੱਲ ਨਹੀਂ, ਸਾਡੇ ਕੋਲ ਹਾਰਟ ਅਟੈਕ ਦੇ ਆ ਜਾਂ ਹੋਰ ਪੇਸ਼ੈਂਟ ਜਿਹਨੇ ਜਾਨਲੇਵਾ ਬਿਮਾਰੀਆਂ ਨੇ, ਉਹਨਾਂ ਨੂੰ ਵੀ ਦੇਖਣਾ, ਉਹਨਾਂ ਨੂੰ ਇੰਜੈਕਸ਼ਨ ਦੱਸ ਦਿੱਤਾ ਗਿਆ ਕਿ ਇੰਜੈਕਸ਼ਨ ਲਗਾ ਰਹੇ ਹਾਂ ਤੁਹਾਡੇ। ਉਹ ਪੇਸ਼ੈਂਟ ਘਬਰਾਹਟ ਦੇ ਵਿੱਚ ਸਾਡੇ ਡਾਕਟਰ ਸਾਹਿਬ ਨਾਲ ਧੱਕਾ ਕਰਨ ਲੱਗੇ, ਹੱਥੋਂ ਪਾਈ ਤੇ ਉਤਰਿਆ, ਜੋ ਕਿ ਇੱਕ ਸਰਕਾਰੀ ਡਾਕਟਰ ਤੇ ਡਿਊਟੀ ਤੇ ਹੋਣ, ਉਹ ਆਪਦਾ ਫਰਜ਼ ਨਿਭਾ ਰਿਹਾ, ਡਿਊਟੀ ਤੇ ਆਏ ਆ, ਆਪਦੇ ਮਰੀਜ਼ ਦੇਖ ਰਹੇ ਆ, ਉਹ ਸਭ ਨਾਲ ਟਾਈਮ ਸਿਰ ਆਪਦੀ ਡਿਊਟੀ ਨਿਭਾ ਰਹੇ ਆ, ਪਰ ਇੱਕ ਡਾਕਟਰ ਨਾਲ ਬਹਿਸਬਾਜ਼ੀ ਤੇ ਹੱਥਾਪਾਈ ਕਰਨਾ ਕਿ ਜੋ ਕਿ ਬਹੁਤ ਹੀ ਗਲਤ ਹੈ, ਜਿਹਦੇ ਨਾਲ ਸਾਡਾ ਮਨੋਬਲ ਟੁੱਟਦਾ ਹੈ। ਸਾਡਾ ਜਿਹੜਾ ਕੰਮ ਕਰਨ ਦਾ ਮਨੋਬਲ ਹੈ, ਅਸੀਂ ਕਿਉਂ ਕੰਮ ਕਰਦੇ ਹਾਂ ਇੱਥੇ? ਸਾਨੂੰ ਐਂ ਕਿ ਨਾਲ ਸੇਵਾ ਹੀ ਹੈ ਲੋਕਾਂ ਦੇ ਕੰਮ ਦੇ ਨਾਲ ਨਾਲ, ਹੈ ਨਾ, ਜੋਬ ਤਾਂ ਹੈਗੀ ਹੈਗੀ ਹੈ, ਨਾਲ ਇਹ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ।
ਪਰ ਜੇ ਕੋਈ ਸਾਡੇ ਨਾਲ ਆ ਕੇ ਕੰਮ ਦੇ, ਸਾਡੇ ਡਿਊਟੀ ਦੇ ਸਮੇਂ ਤੇ ਕੋਈ ਸਾਡੇ ਨਾਲ ਗਲਤ ਵਿਵਹਾਰ ਕਰੇ ਜਾਂ ਸਾਡੇ ਨਾਲ ਕੋਈ ਧੱਕਾ ਕਰੇ ਜਾਂ ਕੋਈ ਲੜੇ, ਹੱਥਾਪਾਈ ਕਰੇ, ਉਹਦੇ ਨਾਲ ਸਾਡੇ ਮਨ ਨੂੰ ਕਿੰਨੀ ਕੁ ਠੇਸ ਪਹੁੰਚੇਗੀ। ਇਹ ਸਾਡੀ ਮੰਗ ਇਹ ਹੈ ਕਿ ਜਿਹੜੇ ਉਹ ਬੰਦੇ ਹੈ ਜਿਨ੍ਹਾਂ ਨੇ ਆਹ ਕਰਿਆ, ਉਹ ਪਹਿਚਾਨੇ ਜਾਣ। ਐਸਐਸਪੀ ਸਾਹਿਬ ਕੋਲ ਅਸੀਂ ਦਰਖਾਸਤ ਲੈ ਕੇ ਗਏ ਹੋਏ ਆ ਸਾਡੇ ਨਾਲ ਦੇ ਡਾਕਟਰ ਕਿ ਉਹਨਾਂ ਨੂੰ ਉਹਨਾਂ ਦੇ ਇਨਕੁਆਇਰੀ, ਜੋ ਵੀ ਬਣਦੀ ਇਨਕੁਆਇਰੀ ਕੀਤੀ ਜਾਵੇ।
300 ਮਰੀਜ਼ ਅਸੀਂ ਪਰੇਸ਼ਾਨ ਹੋਈ ਜਾਂਦੇ ਆ, ਖੜੇ ਆ ਸਵੇਰ ਦੇ। ਰਾਤ ਮਸਲਾ ਕੀ ਹੋਇਆ? ਰਾਤ ਐਮਰਜੈਂਸੀ ਦੇ ਵਿੱਚ ਕਿਸੇ ਡਾਕਟਰ ਦੇ ਨਾਲ ਕੋਈ ਸ਼ਰਾਰਤੀ ਅਨਸਰਾਂ ਨੇ, ਪੇਸ਼ੈਂਟ ਸੀ, ਧੱਕਾ ਕੀਤਾ, ਉਹਨਾਂ ਦਾ ਕਾਲਰ ਫੜਿਆ ਜਾਂ ਉਹਨਾਂ ਨਾਲ ਗਾਲੀ ਗਲੋਚ ਕੀਤੀ ਆ। ਹੁਣ ਇਹ ਦੇਖੋ, ਇਹਨਾਂ ਨੇ ਹੜਤਾਲ ਕਰਤੀ 9 ਵਜੇ ਇਕੱਠੇ ਹੋ ਕੇ ਜੀ, ਤੇ ਅਸੀਂ ਸੀਐਮਓ ਸਾਹਿਬ ਨੂੰ ਮਿਲੇ। ਪਹਿਲਾਂ ਤਾਂ ਅਸੀਂ ਕੰਪਲੇਂਟ ਪਾਈ ਆਨਲਾਈਨ 104 ਨੰਬਰ ਤੇ। ਜਦੋਂ ਕੰਪਲੇਂਟ ਪਾਈ, ਉਹ ਕਹਿੰਦੇ ਜੀ ਅਸੀਂ ਸੀਐਮਓ ਸਾਹਿਬ ਨਾਲ ਗੱਲ ਕਰੀਏ ਵੀ ਜਾ ਕੇ ਮਿਲੋ। 10:30 ਅਸੀਂ ਮਿਲੇ, ਮਿਲਣ ਨਹੀਂ ਦਿੱਤਾ। ਅਸੀਂ ਇੰਨੇ ਬੰਦੇ ਗਏ ਸੀ, ਕਹਿੰਦੇ ਵੀ 11 ਵਜੇ ਆਇਓ। ਅਸੀਂ ਫਿਰ 11 ਵਜੇ ਗਏ, ਕਹਿੰਦੇ ਜੀ 10 ਮਿੰਟਾਂ 'ਚ ਓਪੀਡੀ ਖੋਲ੍ਹਣਗੇ, ਡਾਕਟਰ ਬੈਠਣਗੇ, ਮਰੀਜ਼ਾਂ ਨੂੰ ਚੈੱਕ ਕਰਨਗੇ। ਕੋਈ ਨਹੀਂ ਆਇਆ, 12 ਵੱਜ ਗਏ। ਫਿਰ ਅਸੀਂ ਆਨਲਾਈਨ ਉਹਨਾਂ ਨੂੰ ਫੋਨ ਲਾਇਆ, ਆਨਲਾਈਨ ਵਾਲੇ ਵੀ ਪਤਾ ਨਹੀਂ ਕਹੇ ਜਿਹੇ ਆ ਬੰਦੇ ਸਰਕਾਰ ਦੇ, ਤਿੰਨ ਵਾਰੀ ਫੋਨ ਲਾਤਾ, ਬਾਰ-ਬਾਰ ਡਿਟੇਲ ਪੁੱਛਦਾ, ਕੰਪਲੇਂਟ ਨਹੀਂ ਦਰਜ ਹੋਈ। ਠੀਕ ਆ ਜੀ, ਡਾਕਟਰਾਂ ਨਾਲ ਹੋਇਆ ਤਾਂ ਧੱਕਾ ਗਾ, ਪਰ ਜਦੋਂ 10:30 ਸੀਐਮਓ ਸਾਹਿਬ ਦੀ ਗੱਲ ਹੋ ਗਈ ਐਸਐਸਪੀ ਸਾਹਿਬ ਨਾਲ, ਉਹਨਾਂ ਦੇ ਕਹਿਣ ਤੇ ਇੱਥੇ ਬੰਦੇ ਆਏ ਆ, ਏਐਸਆਈ ਆਏ ਆ, ਉਹਨਾਂ ਨੇ ਬਿਆਨ ਲੈ ਲਏ, ਡਾਕਟਰਾਂ ਨੂੰ ਲੈ ਗਏ। ਹੁਣ ਮੇਰੀ ਗੱਲ ਹੋਈ ਆ 2 ਮਿੰਟ ਪਹਿਲਾਂ, ਪਰਚਾ ਉਹ ਦਰਜ ਕਰੀ ਜਾਂਦੇ ਆ। ਠੀਕ ਆ ਜੀ, ਫਿਰ ਹੁਣ ਇਹ ਜਿਹੜਾ 300 ਮਰੀਜ਼ ਲਗਭਗ ਅਸੀਂ ਬੈਠੇ ਆ, ਇਹਨਾਂ ਨੂੰ ਕਿਉਂ ਪਰੇਸ਼ਾਨ ਕਰਦੇ ਆ? ਡਾਕਟਰ ਕਮਲਜੀਤ ਬਾਜਵਾ ਨੇ ਬਿਆਨ ਦੇਤਾ ਮੀਡੀਆ 'ਚ, ਕਹਿੰਦੇ ਜੀ ਵੀ ਇਹ ਸਾਡਾ ਤਾਂ ਐਮਰਜੈਂਸੀ ਡਾਕਟਰ ਬੈਠਾ ਹੈਗਾ। ਐਮਰਜੈਂਸੀ ਵਾਲਾ ਡਾਕਟਰ 300 ਬੰਦੇ ਨੂੰ ਕਿਵੇਂ ਚੈੱਕ ਕਰ ਲੂ? ਇੱਥੇ 50 ਮਰੀਜ਼ ਹੋ ਜਾਣ ਕਿਸੇ ਡਾਕਟਰ ਕੋਲੇ, 2 ਘੰਟੇ ਵਾਰੀ ਨਹੀਂ ਆਉਂਦੀ, ਸਾਨੂੰ 5 ਸਾਲ ਹੋ ਗਏ ਆਉਂਦਿਆਂ ਨੂੰ। ਠੀਕ ਹੈ ਜੀ, ਜਾਂ ਫਿਰ ਇਹ ਪਹਿਲਾਂ ਪਰਚੀਆਂ ਹੀ ਨਾ ਕੱਟਦੇ, ਪਹਿਲਾਂ ਹੀ ਗੇਟ ਤੇ ਜਿੰਦਾ ਲਾ ਦਿੰਦੇ, 7-8 ਵਜੇ ਆ ਕੇ ਨਾ ਆਉਂਦੇ ਲੋਕ। ਮੈਂ ਹੁਣ ਚਲੋ ਨਾਂ ਨਹੀਂ ਲੈਂਦਾ ਸੀ, ਬਾਅਦ ਚ ਡਾਕਟਰਾਂ ਤੋਂ ਕੰਮ ਵੀ ਲੈਣਾ, ਫਿਰ ਕਹਿ ਦਿੰਦੇ ਆ, ਕਹਿੰਦੇ ਜੀ ਪ੍ਰਾਈਵੇਟ ਦਿਖਾ ਲਓ। ਪ੍ਰਾਈਵੇਟ ਕਿਉਂ ਜਾਣ ਬਈ? ਲੋਕ ਟੈਕਸ ਨਹੀਂ ਭਰਦੇ, ਸਰਕਾਰ ਤਨਖਾਹ ਨਹੀਂ ਦਿੰਦੀ ਇਹਨਾਂ ਨੂੰ, ਕਿਉਂ ਜਾਈਏ ਪ੍ਰਾਈਵੇਟ 'ਚ? ਲੋਕਾਂ ਦੀ ਪ੍ਰਾਪਰਟੀ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਜੀ, ਮਸਲਾ ਹੱਲ ਕਰਿਆ ਜਾਵੇ, ਪੁਲਿਸ ਪ੍ਰਸ਼ਾਸਨ ਇਹਨਾਂ ਤੇ ਪਰਚਾ ਦਰਜ ਕਰੇ, ਜਿਨ੍ਹਾਂ ਨੇ ਡਾਕਟਰਾਂ ਨਾਲ ਧੱਕਾ ਕੀਤਾ, ਇਹਨਾਂ ਨੂੰ ਸੁਰੱਖਿਆ ਦੇਣ, ਚੌਂਕੀ ਬਣਾਉਣ ਇੱਥੇ ਪੁਲਿਸ ਦੀ, ਬਹੁਤ ਟਾਈਮ ਦੀ ਮੰਗ ਆ। ਠੀਕ ਆ ਜੀ, ਕਿਉਂਕਿ ਜ਼ਿਲ੍ਹੇ ਦਾ ਹਸਪੀਟਲ ਆ ਇਹ, ਕੋਈ ਨਿੱਕੀ ਮੋਟੀ ਗੱਲ ਤਾਂ ਹੈ ਨਹੀਂ ਗੀ। ਤੇ ਇਹੋ ਜਿਹੇ ਡਰ ਦੇ ਮਾਹੌਲ 'ਚ ਡਾਕਟਰ ਵੀ ਕੀ ਕੰਮ ਕਰਨਗੇ? ਉਹ ਵੀ ਮੰਗ ਉਹਨਾਂ ਦੀ ਜਾਇਜ਼ ਆ। ਪਰ ਹੁਣ ਮੈਂ ਇਹ ਕਹਿੰਦਾ, ਪੜ੍ਹਿਆ ਲਿਖਿਆ ਵਰਗ ਆ, ਉਹ ਦੇਖੋ ਸਾਹਮਣੇ ਪਾਰਕ 'ਚ ਦਰੀਆਂ ਵਿਛਾਈ ਬੈਠੇ ਆ। ਠੀਕ ਆ ਜੀ, ਤੇ ਉਹ ਵੀ ਹੁਣ ਘੱਟ ਨਹੀਂ ਕਰ ਰਹੇ। ਇੰਨੇ ਮਰੀਜ਼ਾਂ ਦੇ ਨਾਲ ਉਹਨਾਂ ਦੀ ਕੀ ਦੁਸ਼ਮਣੀ ਆ? ਫਿਰ ਉਹਨਾਂ ਦੀ ਕਾਹਦੀ ਪੜ੍ਹਾਈ ਲਿਖਾਈ ਆ, ਕਾਹਦੀ ਇਨਸਾਨੀਅਤ ਆ ਉਹਨਾਂ ਦੇ ਵਿੱਚ ਡਾਕਟਰਾਂ ਦੀ?
ਇਹ ਸਾਰੀ ਧੱਕੇਸ਼ਾਹੀ ਆ ਜੀ ਮਰੀਜ਼ਾਂ ਨਾਲ। ਇਹ ਕਿਉਂ ਨਹੀਂ ਪ੍ਰਸ਼ਾਸਨ ਸੁਣਦਾ? ਜਿਹੜਾ ਡਾਕਟਰ ਮੁਲਾਜ਼ਮ ਨੇ, ਪੜ੍ਹੇ ਲਿਖੇ ਨੇ ਲੋਕ, ਇਹ ਕਿਉਂ ਨਹੀਂ ਮਰੀਜ਼ਾਂ ਦੀ ਸੁਣਦੇ? ਇਹਨੂੰ ਸੁਣਵਾਈ ਕਰਨੀ ਚਾਹੀਦੀ ਹੈ ਜੀ। ਅਸੀਂ ਪਿੰਡ ਕੁੱਬਿਆਂ ਤੋਂ ਰਹਿਣ ਵਾਲੇ ਆ, ਇੱਥੇ ਦਵਾਈ ਲੈਣ ਆਏ ਆ ਜੀ। ਸਾਡੀ ਦਵਾਈ ਚੱਲਦੀ ਆ 6 ਮਹੀਨਿਆਂ ਦੀ। ਹੁਣ ਮੌਕੇ ਦਾ ਐਮਰਜੈਂਸੀ ਚਾਹੀਏ, ਕਿਵੇਂ ਲਿਖਣਗੇ ਸਾਨੂੰ ਦਵਾਈ ਜੀ ਉਹ?
ਦਵਾਈ ਲੈਣ ਆਏ ਸੀ ਜੀ। ਬਲਵੰਤ ਕੌਰ।
ਕਿੱਥੋਂ ਆਏ ਹੋ?
ਕੌਣਸਾ ਤੋਂ ਆਇਆ।
ਕੀ ਕੀ ਅੱਜ ਹੜਤਾਲ ਹੈ, ਕੀ ਪਰੇਸ਼ਾਨੀ ਆ ਰਹੀ ਹੈ?
ਇਹ ਜੀ ਕਹਿੰਦੇ ਨੇ ਵੀ ਰਾਤ ਮਰੀਜ਼ ਦੇਖਿਆ ਨਹੀਂ ਹੈਗਾ ਕੋਈ, ਉਹਨਾਂ ਨੇ ਧੱਕਾ ਕਰਿਆ ਮਰੀਜ਼ ਵਾਲਿਆਂ ਨੇ ਡਾਕਟਰਾਂ ਨਾਲ ਵੀ, ਇਹਨਾਂ ਨੇ ਤਾਂ ਹੜਤਾਲ ਕਰਤੀ। ਹੁਣ ਜੀ ਜਿਹੜੇ ਅਸੀਂ ਔਖੇ ਆਂਗੇ, ਦਰਦ ਹੁੰਦਾ ਗਾ, ਜਾਨ ਤਾਂ ਨਿਕਲਦੀ ਆ, ਤੇ ਹੁਣ ਤੱਕ ਦਵਾਈ ਵੀ ਨਹੀਂ ਮਿਲ ਰਹੀ।
ਕਿਹੜੇ ਡਾਕਟਰ ਨੂੰ ਦਿਖਾਉਣਾ ਸੀ?
ਅਸੀਂ ਜੀ ਉਹ ਦੀਪ ਰੇਖਾ ਹੈ, ਦੀਪ ਰੇਖਾ। ਦੀਪ ਰੇਖਾ, ਹਾਂ, ਉਹ ਬੈਠੇ ਨੇ ਉੱਥੇ ਹੜਤਾਲ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਕਹਿੰਦੇ ਆ ਵੀ ਸਭ ਮਰੀਜ਼ਾਂ ਨੂੰ ਦਵਾਈ ਮਿਲਣੀ ਚਾਹੀਦੀ ਆ, ਵੀ ਇਹਨਾਂ ਤੋਂ ਕੋਈ ਬੁਰਾ ਨਹੀਂ ਹੋਇਆ, ਉਹਨਾਂ ਨਾਲ ਆਪਦਾ ਝਗੜਾ ਝਗੜਨਾ ਉਹਨਾਂ ਦੀ ਵੀ ਗਲਤੀ ਹੈ ਜਿਨ੍ਹਾਂ ਨੇ ਗਲਤ ਹੱਥ ਪਾਇਆ। ਡਾਕਟਰਾਂ ਸਾਹਿਬ ਸਭ ਦਾ ਆਪਾਂ ਨੂੰ ਹਰ ਵਕਤ ਲੋੜ ਪੈਂਦੀ ਆ।